ਦੋਰਾਹਾ ਦੇ ਨੇੜਲੇ ਪਿੰਡ ਜਟਾਣਾ ਦੇ ਨੌਜਵਾਨ ਕਰਨਪ੍ਰੀਤ ਸਿੰਘ ਦੀ ਮੌਤ ਤੋਂ ਬਾਅਦ ਇਨਸਾਫ ਨਾ ਮਿਲਣ ਦੇ ਦੋਸ਼ ਲਗਾ ਕੇ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਕਟਾਣੀ ਚੌਂਕੀ ਸਾਹਮਣੇ ਰੋਸ ਵਜੋਂ ਧਰਨਾ ਲਗਾਇਆ ਅਤੇ ਪੁਲਿਸ ਤੇ ਗੰਭੀਰ ਦੋਸ਼ ਲਾਏ। ਦੱਸ ਦਈਏ, ਇਸ ਮਾਮਲੇ ਵਿੱਚ ਪੁਲਿਸ ਨੇ ਸਕੂਲ ਅਧਿਆਪਕਾ, ਉਸ ਦੇ ਪਤੀ ਅਤੇ ਦਿਓਰ ਤੇ ਮਾਮਲਾ ਦਰਜ ਕਰ ਲਿਆ ਸੀ, ਪਰ ਪਰਿਵਾਰ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਨੂੰ ਢਿੱਲਾ ਦੱਸਦੇ ਹੋਏ ਧਰਨਾ ਲਾਇਆ ਗਿਆ। ਉੱਥੇ ਹੀ ਪਰਿਵਾਰ ਨੇ ਗੰਭੀਰ ਦੋਸ਼ ਲਾਏ ਕਿ ਜਿਹੜੇ ਇੱਕ ਆਰੋਪੀ ਤੇ ਮਾਮਲਾ ਦਰਜ ਹੋਇਆ, ਉਸ ਦੇ ਬਾਹਰ ਜਾਣ ਦਾ ਵੀ ਅੰਦੇਸ਼ਾ ਹੈ ਤੇ ਪੁਲਿਸ ਵੱਲੋਂ ਹਲੇ ਤੱਕ ਕਿਸੇ ਆਰੋਪੀ ਨੂੰ ਕਾਬੂ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਮਮਤਾ ਜੀ।
ਮਮਤਾ ਜੀ, ਕੀ ਮਾਮਲਾ ਹੈ? ਤੁਸੀਂ ਅੱਜ ਇੱਥੇ ਕਟਾਣੀ ਅੱਡੇ ਦੇ ਵਿੱਚ ਰੋਡ ਜਾਮ ਕੀਤੀ ਹੈ, ਧਰਨਾ ਦੇ ਰਹੇ ਹੋ ਜੀ?
ਹਾਂਜੀ, ਸਾਡਾ ਬੇਟਾ ਸਰ ਸਤਾਰਾਂ ਤਰੀਕ ਦਾ ਗਿਰਿਆ ਹੋਇਆ ਨਹਿਰ ਦੇ ਵਿੱਚ। ਸਤਾਰਾਂ ਤਰੀਕ ਦੀ ਉਹ ਅਸੀਂ ਪੁਲਿਸ ਕੋਲ ਗੇੜੇ ਮਾਰ ਰਹੇ ਹਾਂ, ਮਤਲਬ ਇਹਨਾਂ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਹੈਗਾ, ਕੋਈ ਸਾਡੀ ਸੁਣਵਾਈ ਨਹੀਂ ਜੀ ਹੋ ਰਹੀ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਨੂੰ ਅਰੈਸਟ ਕਰਨ। ਅਸੀਂ ਕੱਲ ਆਏ ਸੀ ਦੁਬਾਰਾ ਫੇਰ ਪੁਲਿਸ ਵਾਲਿਆਂ ਕੋਲ, ਇਹ ਕਹਿੰਦੇ ਤੁਸੀਂ ਸਾਨੂੰ ਲੱਭ ਕੇ ਦੇ ਦਿਓ, ਕਹਿੰਦੇ ਵੀ ਤੁਸੀਂ ਲੱਭ ਕੇ ਦੇ ਦਿਓ, ਅਸੀਂ ਫੜ ਲਿਆਵਾਂਗੇ। ਫਿਰ ਇਹ ਵਰਦੀਆਂ ਕਾਹਦੇ ਲਈ ਪਾਈ ਬੈਠੇ ਨੇ ਜੀ? ਇਹ ਤਨਖਾਹਾਂ ਕਾਹਦੀਆਂ ਲੈਂਦੇ ਨੇ ਜੇ ਅਸੀਂ ਉਹ ਫੜਨਾ ਹੋਵੇ? ਇੱਕ ਤਾਂ ਸਾਡਾ ਪੁੱਤ ਗਿਆ, ਉੱਪਰ ਦੀ ਇਹ ਸਾਨੂੰ ਕਹਿੰਦੇ ਨੇ ਵੀ ਤੁਸੀਂ ਲੱਭ ਕੇ ਦਿਓ ਸਾਨੂੰ। ਅਸੀਂ ਕਿੱਥੋਂ ਲੱਭ ਕੇ ਦਈਏ ਜੀ ਇਹਨਾਂ ਨੂੰ?
ਨਹੀਂ, ਕੀ ਮਾਮਲਾ ਸੀ? ਕਿਸ ਤਰ੍ਹਾਂ ਬੱਚੇ ਦੀ ਡੈਥ ਹੋ ਗਈ ਤੇ ਕੀ ਮਾਮਲਾ, ਕਿਹਨਾਂ ਨੂੰ ਫੜਨਾ ਹੈ?
ਅ- ਇੱਕ ਟੀਚਰ ਆ ਜੀ ਸੁਖਪਾਲ ਕੌਰ, ਇੱਕ ਉਹਦੇ ਘਰ ਵਾਲਾ ਰਾਮ ਸਿੰਘ, ਇੱਕ ਉਹਦਾ ਦਿਓਰ ਆ। ਉਹਦਾ ਦਿਓਰ ਆ, ਉਹਦੇ ਘਰ ਨੇ ਧਮਕੀਆਂ ਮਾਰੀਆਂ ਨੇ ਮੁੰਡੇ ਨੂੰ ਜੀ, ਬਲੈਕਮੇਲ ਕੀਤਾ। ਤੇ ਜਿਹੜੀ ਸੁਖਪਾਲ ਕੌਰ ਆ, ਉਹਦੇ ਪਿੱਛੇ ਸਾਡਾ ਮੁੰਡਾ ਮਰਿਆ। ਮੈਡਮ ਸੀ ਸਕੂਲ 'ਚ ਜੀ, ਉਹ ਟੀਚਰ ਸੀਗੀ ਉਹਦੀ, ਉਹਦੇ ਪਿੱਛੇ ਸਾਡਾ ਮੁੰਡਾ ਮਰਿਆ। ਉਹਨੇ ਸਾਡੇ ਮੁੰਡੇ ਨੂੰ ਆਪਣਾ ਫਸਾਇਆ ਆਪਣੀਆਂ ਗੱਲਾਂ ਦੇ ਵਿੱਚ। ਹੈ ਵੀ ਨਹੀਂ ਸੀ, ਉਮਰ ਵੀ ਬਹੁਤ ਸੀ ਜੀ ਉਹਦੀ। ਸਾਡਾ ਮੁੰਡਾ ਕਿੱਥੇ ਵੀਹ ਸਾਲ ਦਾ, ਕਿੱਥੇ ਉਹ ਪੈਂਤੀ ਸੈਂਤੀ ਸਾਲ ਦੀ ਜੀ।
ਨਹੀਂ ਤੇ ਹੁਣ ਜਦ ਪੁਲਿਸ ਵੱਲੋਂ ਤੁਹਾਨੂੰ ਮਤਲਬ ਬਾਰ-ਬਾਰ ਅਪੀਲ ਕਰਦੇ ਹੋ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਕਹਿੰਦੀ ਜੀ ਤੁਸੀਂ ਲੱਭ ਕੇ ਦੇ ਦਿਓ ਸਾਨੂੰ, ਅਸੀਂ ਫੜ ਲਿਆਵਾਂਗੇ।
ਨਹੀਂ ਤੇ ਤੁਸੀਂ ਪੁਲਿਸ ਨੂੰ ਸਵਾਲ ਨਹੀਂ ਕੀਤਾ ਕਿ ਇਹ ਡਿਊਟੀ ਪੁਲਿਸ ਦੀ ਹੈ ਜੀ?
ਕੀਤਾ ਹੀ, ਉਹ ਕਹਿੰਦੇ ਸਾਨੂੰ ਕਿਹੜਾ ਹੁਣ ਪਤਾ, ਤੁਸੀਂ ਰਿਸ਼ਤੇਦਾਰੀਆਂ ਲੱਭੋ ਆਲੇ ਦਾਲੇ, ਸਾਨੂੰ ਦੱਸੋ ਕਿੱਥੇ ਬੈਠੇ ਨੇ, ਅਸੀਂ ਫੜ ਲਿਆਵਾਂਗੇ।
ਤੇ ਅੱਜ ਤੁਸੀਂ ਧਰਨਾ ਦੇ ਰਹੇ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਦ ਤੱਕ ਜਾਰੀ ਰਹੇਗਾ ਇਹ?
ਇਹ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ ਜੀ, ਜਦ ਤੱਕ ਅਸੀਂ ਇੱਥੇ ਹੀ ਬੈਠਾਂਗੇ।
ਕੀ ਮਾਮਲਾ?
ਮੇਰੇ ਪੋਤੇ ਨਾਲ ਨਜਾਇਜ਼ ਸੰਬੰਧ ਸੀ, ਧਮਕਾਉਂਦੀ ਸੀ, ਦਬਾਉਂਦੀ ਸੀ ਮੈਡਮ ਰੌਂਪਰ ਦੀ ਸੁਖਪ੍ਰੀਤ ਕੌਰ। ਉਹ ਜੀ ਬਹੁਤ ਧਮਕਾਉਂਦੀ ਸੀਗੀ ਮੇਰੇ ਪੋਤੇ ਨੂੰ। ਜੇ ਰਾਤ ਨੂੰ ਵੀ ਸਾਦੀ ਸੀ, ਉੱਥੇ ਜਾਂਦਾ ਸੀ ਜੀ। ਅਸੀਂ ਪੁੱਛਦੇ ਸੀ, ਮੈਂ ਆਇਆ ਮੰਮੀ, ਦਾਦੀ ਆਇਆ। ਮੈਂ ਠੀਕ ਆ, ਕੋਈ ਨਾ, ਨਾ ਆਉਣਾ ਫਿਰ ਫੋਨ ਕਰਨਾ। ਠੀਕ ਆ, ਆਪਦੇ ਘਰੇ ਵੀ ਸਾਦੀ ਸੀਗੀ ਜਨਾਬ, ਆਪਦੇ ਘਰੇ ਸਾਦੀ ਸੀਗੀ ਉਹਨੂੰ, ਜਾਂ ਕੱਲੀ ਹੁੰਦੀ ਸੀ ਜਮਾਂ ਹੀ ਘਰੇ ਸਾਦੀ ਸੀ। ਚੱਲ ਜੀ, ਉਹਨਾਂ ਨੇ ਉਹ ਕੋਈ ਲ- ਹੁੰਦਾ ਬੜਾ ਸਾਰਾ ਲੈਪਟਾਪ, ਉਹਦੇ ਤੋਂ ਕੱਢ ਕੇ ਚਾਟਾਂ ਚੂਟਾਂ ਦੇਖ ਲਈਆਂ, ਕਰਦੀ ਤੀ, ਉਹ ਤੇ ਕਰਵਾਉਂਦੀ ਤੀ। ਠੀਕ ਆ, ਅ ਸਾਨੂੰ ਕੋਈ ਪਤਾ ਨਹੀਂ ਸੀਗਾ ਜੀ ਕਿਸੇ ਗੱਲ ਦਾ, ਸਾਨੂੰ ਜਮਾਂ ਹੀ ਪਤਾ ਨਹੀਂ ਸੀਗਾ ਜਨਾਬ, ਸਾਨੂੰ ਬਿਲਕੁਲ ਨਹੀਂ ਸੀ ਪਤਾ। ਜੇ ਸਾਨੂੰ ਪਤਾ ਹੁੰਦਾ ਅਸੀਂ ਆਪਦੇ ਨੂੰ ਸਮਝਾਉਂਦੇ। ਉਹ ਜਿਹੜਾ ਹੈਪੀ ਦਿਓਰ ਆ ਉਹਦੇ, ਉਹਨੇ ਧਮਕੀਆਂ ਮਾਰੀਆਂ ਮੇਰੇ ਪੋਤੇ ਨੂੰ ਫੋਨ ਤੇ ਫੋਨ ਤੇ ਬਹੁਤ ਧਮਕੀਆਂ ਮਾਰੀਆਂ ਜੀ, ਅਸੀਂ ਤੇਰਾ ਜੇ ਕਰ ਦਾਂਗੇ, ਉਹ ਕਰ ਦਾਂਗੇ, ਬਰਬਾਦ ਕਰ ਦਾਂਗੇ ਤੇਰੇ ਪਰਿਵਾਰ ਨੂੰ, ਤੇਰੇ ਘਰੇ ਜਾਵਾਂਗੇ ਅੱਠ ਵਜੇ, ਜਾਂ ਤਾਂ ਤੂੰ ਆਪ ਮਰ ਜਾ, ਨਹੀਂ ਤੈਨੂੰ ਮਾਰ ਦਾਂਗੇ ਅੱਠ ਵਜੇ, ਤੇਰੇ ਪਿਓ ਦੀ ਨਿਖੇਧੀ ਸਾਰੇ ਪਿੰਡ ਵਿੱਚ ਕਰਾਂਗੇ, ਤੇਰੀ ਮਾਂ ਨੂੰ ਖਿੱਚਾਂਗੇ, ਜੇ ਕਰਾਂਗੇ, ਉਹ ਕਰਾਂਗੇ। ਉਹ ਤਾਂ ਜੀ ਬਸ ਫੋਨ ਆਏ ਰੱਖਦਾ, ਫੋਨ 'ਚ ਰਿਕਾਰਡ ਹੈਗੇ ਨੇ ਗੱਲਾਂ, ਉਹ ਇਹਨਾਂ ਦੇ ਕੋਲ ਆ, ਥਾਣੇਦਾਰ ਸਾਹਿਬ ਕੋਲੇ, ਇਸ ਥਾਣੇ ਦੇ ਵਿੱਚ ਆ ਉਹ ਫੋਨ, ਉਹਦੇ ਵਿੱਚ ਆ ਸਭ ਕੁਝ ਜੀ। ਉਹਨੇ ਕਹਿ ਕੇ ਗਿਆ ਉਹ ਜਾਂਦਾ ਹੋਇਆ ਆਪਦੀ ਭੂਆ ਦੇ ਪੁੱਤ ਨੂੰ, ਲੈ ਲਾ ਪ੍ਰੀਤ, ਇਹ 'ਚ ਮੇਰਾ ਸਾਰਾ ਡਾਟਾ, ਇਹ ਕੱਢ ਕੇ ਜੋ ਕੁਝ ਹੁਣ ਮਰਜ਼ੀ ਕਰ ਲਿਓ, ਅਲਵਿਦਾ ਮੈਂ ਚੱਲਿਆ, ਬਸ ਆਖਰੀ ਵਾਰੀ ਅਲਵਿਦਾ ਮੈਂ ਚੱਲਿਆ।
ਬੀਬੀ, ਗੱਲ ਕਰਦੇ ਹਾਂ, ਇਸ ਮਾਮਲੇ 'ਚ ਪੁਲਿਸ ਵੱਲੋਂ ਪਰਚਾ ਦਰਜ ਕਰ ਲਿਆ ਗਿਆ, ਫਿਰ ਅੱਜ ਧਰਨਾ ਕਿਉਂ ਲਗਾਇਆ ਗਿਆ?
ਹਾਂਜੀ, ਅੱਜ ਤਾਂ ਲਗਾਇਆ ਗਿਆ ਜੀ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਡਾ ਕੋਈ ਇਨਸਾਫ ਸਾਨੂੰ ਮਿਲਿਆ ਨਹੀਂ, ਸਾਡੇ ਕਰਨਪ੍ਰੀਤ ਦਾ ਕੋਈ ਇਨਸਾਫ ਨਹੀਂ ਮਿਲਿਆ ਜਨਾਬ। ਪੁੱਤ ਸੋਹਣੇ ਹੋ, ਸਾਨੂੰ ਕੁਝ ਨਹੀਂ ਮਿਲਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਰਨਪ੍ਰੀਤ ਦਾ ਇਨਸਾਫ ਮਿਲਣਾ।
ਗੁਰਜੋਤ ਜੀ, ਪਹੁੰਚੇ ਹੋ, ਚੌਂਕੀ ਮੂਹਰੇ ਧਰਨਾ ਦਿੱਤਾ ਜਾ ਰਿਹਾ, ਰੋਡ ਜਾਮ ਕੀਤੀ ਹੈ, ਕੀ ਮਾਮਲਾ ਸੀ?
ਅ, ਵੀਰ ਜੀ, ਪਿੱਛੇ ਜੇ ਇੱਕ ਬੱਚੇ ਦੀ ਡੈਥ ਹੋ ਗਈ ਸੀ ਕਰਨਵੀਰ ਦੀ ਨਹਿਰ 'ਚ ਡਿੱਗਣ ਦੇ ਨਾਲ, ਜੋ ਕਿ ਆਪਾਂ ਨੂੰ ਰਿਲੇਸ਼ਨਸ਼ਿਪ ਬਾਰੇ ਸੀਗਾ ਉਹਨਾਂ ਦਾ ਕਿ ਇੱਕ ਉਹਦੀ ਆਪਦੀ ਹੀ ਟੀਚਰ ਨਾਲ ਕੋਈ ਰਿਲੇਸ਼ਨਸ਼ਿਪ ਸੀ ਉਹਨਾਂ ਦੇ, ਮਤਲਬ ਉਹਦੀ ਬਾਡੀ ਵੀ ਬਰਾਮਦ ਹੋ ਗਈ ਆ। ਉਸ ਤੋਂ ਬਾਅਦ ਐਫ ਆਈ ਆਰ ਵੀ ਕੱਟੀ ਗਈ ਨੂੰ ਅੱਜ ਕਾਫੀ ਦਿਨ ਹੋ ਗਏ, ਉਹਨਾਂ ਦੇ ਪਰਿਵਾਰ ਨੂੰ ਅਰੈਸਟ ਨਹੀਂ ਕੀਤਾ ਗਿਆ, ਨਾ ਹੀ ਰਾਉਂਡ ਅਪ ਕੀਤਾ ਗਿਆ, ਪੁਲਿਸ ਵੱਲੋਂ ਕੋਈ ਰੇਡ ਨਹੀਂ ਕੀਤੀ ਗਈ। ਉਹਦੇ ਸੰਬੰਧ 'ਚ ਅਸੀਂ ਸਾਰਿਆਂ ਨੇ ਅੱਜ ਪ੍ਰੋਟੈਸਟ ਕੀਤਾ ਜੀ।
ਗੱਲ ਕਰਦੇ ਹਾਂ, ਮੌਕੇ ਤੇ ਡੀਐਸਪੀ ਵੀ ਪਹੁੰਚੇ ਸੀਗੇ, ਗੱਲਬਾਤ ਹੋਈ, ਕੀ ਮਾਮਲਾ ਨਿਪਟਿਆ ਜੀ?
ਅ, ਹਲੇ ਸਾਡੀ ਡੀਐਸਪੀ ਸਾਹਿਬ ਨਾਲ ਤਾਂ ਨਹੀਂ ਜੀ ਹੋਈ ਗੱਲ, ਹਲੇ ਐਸਐਚਓ ਸਾਹਿਬ ਨਾਲ ਹੋਈ ਆ। ਉਹ ਸਾਨੂੰ ਕਹਿ ਕੇ ਗਏ ਨੇ ਕਿ ਅੰਦਰ ਮੋਤਬਾਰ ਪੰਜ ਬੰਦੇ ਜਾਂ ਦਸ ਬੰਦੇ ਪਹੁੰਚੋ, ਅਸੀਂ ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਕਰਵਾਉਂਦੇ ਹਾਂ ਜੀ। ਬਾਕੀ ਅੱਗੇ ਦੇਖਦੇ ਹਾਂ ਜੀ ਕੀ ਬਣਦਾ।
ਜੇ ਕੋਈ ਸਿੱਟਾ ਨਹੀਂ ਨਿਕਲਦਾ, ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਸਾਡੀ ਇਹ ਹੋਊਗੀ, ਅੱਜ ਅਸੀਂ ਛੋਟਾ ਧਰਨਾ ਦਿੱਤਾ, ਉਸ ਤੋਂ ਬਾਅਦ ਅਸੀਂ ਰੋਡ ਜਾਮ ਕਰਾਂਗੇ ਜੀ ਉੱਪਰ ਹਾਈਵੇ ਵਾਲਾ।
ਤੇ ਤੁਸੀਂ ਪਿੰਡ ਦੇ ਸਰਪੰਚ ਵੀ ਹੋ ਜੀ?
ਹਾਂਜੀ ਹਾਂਜੀ, ਮੇਰੀ ਮਦਰ ਪਿੰਡ ਦੀ ਸਰਪੰਚ ਆ।
ਅੱਜ ਤੁਸੀਂ ਬੈਠੇ ਹੋ ਜੀ ਕਟਾਣੀ ਚੌਂਕੀ ਦੇ ਬਾਹਰ, ਕੀ ਮਾਮਲਾ ਜੀ?
ਮਾਮਲਾ ਜੀ, ਸਾਡੇ ਪਿੰਡ ਦਾ ਲੜਕਾ ਕਰਨਪ੍ਰੀਤ ਸਿੰਘ, ਉਮਰ ਕਰੀਬ ਵੀਹ ਕੁ ਸਾਲ ਸੀਗੀ। ਉਹਦਾ ਇੱਕ ਰਾਮਪੁਰ ਦੀ ਮੈਡਮ ਸੀ ਸੁਖਪਾਲ ਕੌਰ, ਉਹਦੇ ਨਾਲ ਕੋਈ ਪ੍ਰੇਮ ਸੰਬੰਧਾਂ ਦਾ ਚੱਕਰ ਚੱਲਦਾ ਸੀਗਾ। ਉਹਦੇ ਚੱਕਰ ਦੇ ਵਿੱਚ ਉਹਨਾਂ ਦੇ ਦਿਓਰ ਨੇ ਧਮਕੀਆਂ ਧਮਕੀਆਂ ਦਿੱਤੀਆਂ, ਮੁੰਡੇ ਨੇ ਸੁਸਾਈਡ ਕਰ ਲਿਆ ਤੇ ਪਰਚਾ ਉਹਦੇ ਦਰਜ ਹੋ ਗਿਆ, ਪਰ ਪੁਲਿਸ ਹਲੇ ਤੱਕ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ। ਉਹਦੇ ਚੱਕਰ 'ਚ ਅਸੀਂ ਇਹ ਧਰਨਾ ਲਾਇਆ ਹੈ।
ਨਹੀਂ ਤੇ ਅੱਜ ਤੁਸੀਂ ਰੋਸ ਵਜੋਂ ਧਰਨਾ ਵੀ ਦੇ ਰਹੇ ਹੋ ਤੇ ਰੋਸ ਪ੍ਰਦਰਸ਼ਨ ਵੀ ਕੀਤਾ, ਕਿੰਨੀ ਦੇਰ ਧਰਨਾ ਜਾਰੀ ਰਹੇਗਾ ਜੀ?
ਜਦ ਤੱਕ ਅਰੈਸਟ ਨਹੀਂ ਹੁੰਦੇ ਜਾਂ ਸਾਨੂੰ ਕੋਈ ਆਪਣੇ ਕੋਈ ਸੀਨੀਅਰ ਅਫਸਰ ਸਾਨੂੰ ਕੋਈ ਭਰੋਸਾ ਨਹੀਂ ਦਿੰਦਾ ਜੀ, ਉਹਦੇ ਉਹਦੇ ਅਗੇਂਸਟ ਜਦ ਤੱਕ ਨਹੀਂ ਧਰਨਾ ਚੱਲਦਾ ਰਹੂਗਾ ਜੀ।
ਨਹੀਂ, ਜਦ ਪੁਲਿਸ ਨਾਲ ਗੱਲਬਾਤ ਕਰਦੇ ਹੋ ਤਾਂ ਕੀ ਕਹਿਣਾ ਪੁਲਿਸ ਦਾ?
ਪੁਲਿਸ ਦਾ ਤਾਂ ਕਹਿਣਾ ਇਹੀ ਹੈ ਜੀ ਵੀ ਦੇਖੋ, ਅਸੀਂ ਉਹਨਾਂ ਦੇ ਘਰੇ ਜਾਂਦੇ ਵੀ ਸਾਨੂੰ ਘਰੇ ਨਹੀਂ ਮਿਲਦੇ, ਪਰ ਲੱਭਣਾ ਤਾਂ ਦੇਖੋ ਪੁਲਿਸ ਦਾ ਹੀ ਕੰਮ ਆ ਨਾ। ਹੁਣ ਸਾਨੂੰ ਤਾਂ ਇਹ ਚੀਜ਼ਾਂ ਦਾ ਪਤਾ ਨਹੀਂ ਵੀ ਉਹ ਕਿੱਥੇ ਨੇ।
ਸਰ, ਇੱਕ ਮਾਮਲਾ ਜੀ ਪਿੰਡ ਜਟਾਣੇ ਦੇ ਨੌਜਵਾਨ ਮੁੰਡੇ ਦਾ, ਜਿੱਥੇ ਰਾਮਪੁਰ ਦੇ ਵਾਸੀਆਂ ਤੇ ਇਲਜ਼ਾਮ ਲੱਗੇ ਹੋਏ ਨੇ ਜੀ। ਉਸ ਮਾਮਲੇ 'ਚ ਰੋਸ ਵਜੋਂ ਅੱਜ ਪਰਿਵਾਰ ਨੇ ਕਟਾਣੀ ਚੌਂਕੀ ਦੇ ਸਾਹਮਣੇ ਧਰਨਾ ਲਾਇਆ, ਰੋਸ ਪ੍ਰਦਰਸ਼ਨ ਵੀ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਪਰਿਵਾਰ ਮੈਂਬਰਾਂ ਨੇ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਧਰਨਾ ਲਾਇਆ ਸੀਗਾ। ਉਹਨਾਂ ਦੀਆਂ ਕੁਝ ਮੰਗਾਂ ਸੀਗੀਆਂ ਜਾਂ ਉਹਨਾਂ ਨੂੰ ਥੋੜਾ ਜਿਹਾ ਇਹ ਸੀਗਾ ਕਿ ਕਾਰਵਾਈ ਢਿੱਲੀ ਹੈ। ਉਹਨਾਂ ਨਾਲ ਗੱਲਬਾਤ ਕਰਕੇ ਹੁਣ ਧਰਨਾ ਚੁਕਾ ਰਹੇ ਹਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਉਹਨੂੰ ਸਪੀਡਲੀ ਕਰ ਰਹੇ ਹਾਂ ਜੀ।
ਸਰ, ਗੱਲ ਕਰਦੇ ਹਾਂ, ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਸਾਨੂੰ ਫੜਾ ਦਿਓ ਬੰਦੇ, ਅਸੀਂ ਬੰਦੇ ਫੜ ਲੈਂਦੇ ਹਾਂ। ਇੱਕ ਬਹੁਤ ਵੱਡਾ ਸਵਾਲ ਹੈ ਇਹ।
ਇਹੋ ਜਿਹੀ ਕੋਈ ਗੱਲ ਨਹੀਂ ਹੈ, ਜੇ ਕੋਈ ਹੈਗੀ ਹੈ ਤਾਂ ਅਸੀਂ ਵੈਰੀਫਾਈ ਕਰਕੇ ਉਹ ਵੀ ਔਨ ਰਿਕਾਰਡ ਲੈ ਕੇ ਆਵਾਂਗੇ।
ਜਿਸ ਤਰ੍ਹਾਂ ਕਿ ਪਰਿਵਾਰ ਨੇ ਦੋਸ਼ ਲਾਇਆ ਜੀ, ਇੱਕ ਜਿਹੜਾ ਆਰੋਪੀ ਹੈ ਜਿੱਤੇ ਦੋਸ਼ ਲੱਗੇ ਹੋਏ ਨੇ, ਉਹ ਬਾਹਰ ਵਿਦੇਸ਼ 'ਚ ਫਰਾਰ ਹੋ ਗਿਆ, ਕੀ ਕਹਿਣਾ ਚਾਹੋਗੇ?
ਉਹ ਵੀ ਚੈੱਕ ਕਰ ਲੈਂਦੇ ਆ, ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਜੇ ਕੋਈ ਇਹੋ ਜਿਹਾ ਹੈਗਾ, ਉਹਦੀ ਐਲਓਸੀ ਜਾਰੀ ਕਰਵਾ ਕੇ ਉਹਦੀ ਵੀ ਪ੍ਰੋਸੀਜਰ ਹੁੰਦਾ ਹੈ, ਉਹ ਅਸੀਂ ਅਡੋਪਟ ਕਰਾਂਗੇ ਜੀ।